ਉਹ ਭਰਾਵੋ, ਇਹ ਤੁਹਾਡਾ ਐਮਐਲਏ ਰਹਿਣਾ ਹੀ ਨਹੀਂ, ਇਹ ਇਹਦੀ ਐਮਐਲਏ ਸ਼ਿਪ ਥੋੜੇ ਦਿਨਾਂ ਦੀ ਹੈ। ਮੈਂ ਇੱਥੇ ਬਲਕਾਰ ਸਿੱਧੂ ਨੂੰ ਯਾਦ ਕਰਾ ਦਿੰਦਾ, ਇਹ ਇਲਾਕਾ ਨਾ ਜਿਹੜਾ, ਇੱਥੇ ਇਕੱਲੇ ਰਾਮਗੜੀਆ ਭਾਈਚਾਰੇ ਦੀ ਬੱਤੀ ਹਜ਼ਾਰ ਵੋਟ ਹੈ ਰਾਮਪੁਰਾ ਫੂਲ ਦੇ ਵਿੱਚ। ਇਸ ਐਮਐਲਏ ਨੂੰ ਇਹਦਾ ਕੁਝ ਨਾ ਕੀਤਾ ਔਰ ਆਮ ਆਦਮੀ ਪਾਰਟੀ ਦੀਆਂ ਮੈਂ ਕਹਿੰਦਾ ਵੀ ਸੱਠ ਸੱਤਰ ਸੀਟਾਂ ਤੇ ਜ਼ਮਾਨਤ ਵੀ ਜ਼ਬਤ ਹੋ ਜਾਊਗੀ। ਮੈਂ ਤੁਹਾਡੇ ਇੱਕ ਹੋਰ ਧਿਆਨ ਚ ਲਿਆ ਦਿੰਦਾ ਵੀ ਜਦੋਂ ਪਾਰਲੀਮੈਂਟ ਚੋਣਾਂ ਹੋਈਆਂ, ਲਾਲਜੀਤ ਭੁੱਲਰ ਉਹਨਾਂ ਨੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਿਆ ਔਰ ਇਲੈਕਸ਼ਨ ਦੇ ਪਹਿਲੇ ਹੀ ਜਦੋਂ ਅਜੇ ਕਾਗਜ਼ੀ ਭਰ ਰਹੇ ਸੀ, ਦਾਖਲ ਕਰ ਰਹੇ ਸੀ, ਉਦੋਂ ਉਹਨਾਂ ਨੇ ਰਾਮਗੜੀਆ ਸਮਾਜ ਬਾਰੇ ਔਰ ਸੁਨਿਆਰ ਭਾਈਚਾਰੇ ਬਾਰੇ ਮੰਦੀ ਸ਼ਬਦਾਵਲੀ ਬੋਲੀ ਸੀ। ਤੀਸਰੇ ਨੰਬਰ ਤੇ ਆਇਆ, ਜਿਹੜਾ ਤੀਸਰੇ ਨੰਬਰ ਤੇ ਆਉਣ ਦਾ ਕਾਰਨ ਲੋਕ ਮੰਨਦੇ ਸੀ ਵੀ ਰਾਮਗੜੀਆ ਅਕਾਲ ਜਥੇਬੰਦੀ ਦਾ ਜਿਹੜਾ ਹੈਗਾ ਪ੍ਰਦਰਸ਼ਨ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿਛਲੇ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਬਲਕਾਰ ਸਿੱਧੂ ਨੇ ਤੇ ਸੁਰਖੀਆਂ ਦੇ ਵਿੱਚ ਰਹਿਣ ਦਾ ਮੁੱਖ ਕਾਰਨ ਉਹਨਾਂ ਦੇ ਵੱਲੋਂ ਉਹਨਾਂ ਦੇ ਵਰਕਰ ਦੇ ਨਾਲ ਕੀਤੀ ਗਈ ਗੱਲਬਾਤ, ਜਿਸ ਨੂੰ ਪੁਰਾਣੀ ਗੱਲਬਾਤ ਦੱਸਿਆ ਜਾ ਰਿਹਾ ਹੈ, ਉਸ ਦੀ ਆਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਬੜਾ ਕੁਝ ਕਿਹਾ ਜਾਂਦਾ। ਉਸ ਤੇ ਕਰਕੇ ਇੱਕ ਪੱਤਰਕਾਰ ਦੇ ਉੱਪਰ ਪਰਚਾ ਵੀ ਦਰਜ ਕੀਤਾ ਜਾਂਦਾ, ਜਿਸ ਦੇ ਖਿਲਾਫ ਪੰਜਾਬ ਭਰ ਦੇ ਵਿੱਚ ਪ੍ਰੋਟੈਸਟ ਹੋਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਆ ਉਹ ਹੋਣਗੇ। ਤੇ ਉੱਥੇ ਹੀ ਮੰਦੀ ਸ਼ਬਦਾਵਲੀ ਧੀਆਂ ਭੈਣਾਂ ਦੇ ਲਈ ਬੋਲੀ ਜਾਂਦੀ ਆ ਤੇ ਉੱਥੇ ਹੀ ਰਾਮਗੜੀਆ ਭਾਈਚਾਰੇ ਦੇ ਲਈ ਵੀ ਮੰਦੀ ਸ਼ਬਦਾਵਲੀ ਜਿਹੜੀ ਹੈਗੀ ਆ ਉਹ ਬੋਲੀ ਜਾਂਦੀ ਹੈ, ਜਿਸ ਨੂੰ ਲੈ ਕੇ ਰਾਮਗੜੀਆ ਭਾਈਚਾਰੇ ਦੇ ਵਿੱਚ ਵੀ ਜਿਹੜਾ ਆ ਉਹ ਰੋਸ ਆ। ਇਸ ਦੇ ਬਾਬਤ ਗੱਲਬਾਤ ਕਰਾਂਗੇ। ਰਾਮਗੜੀਆ ਅਕਾਲ ਜਥੇਬੰਦੀ ਤੋਂ ਮੇਰੇ ਨਾਲ ਧੀਮਾਨ ਸਾਹਿਬ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ ਧੀਮਾਨ ਸਾਹਿਬ, ਸਵਾਗਤ rmb television.
ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਅਦਾਰੇ ਦਾ, ਗਰੇਵਾਲ ਸਾਹਿਬ ਤੁਹਾਡਾ, ਸਾਡੇ ਤੱਕ ਤੁਸੀਂ ਪਹੁੰਚੇ ਹੋ ਔਰ ਸਾਡੀ ਆਵਾਜ਼ ਜਿਹੜੀ ਉਹ ਲੋਕਾਂ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੋ ਔਰ ਇਨਸਾਫ ਪਸੰਦ ਲੋਕਾਂ ਨੂੰ ਇਸ ਲੜਾਈ ਦੇ ਵਿੱਚ ਸ਼ਾਮਲ ਕਰ ਰਹੇ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਧੀਮਾਨ ਸਾਹਿਬ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇੱਕ ਐਮਐਲਏ ਦੇ ਵੱਲੋਂ ਐਸੀ ਸ਼ਬਦਾਵਲੀ ਵਰਤੀ ਜਾਣੀ? ਕਿਉਂਕਿ ਪਹਿਲਾਂ ਤਾਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਆਡੀਓ ਸਹੀ ਨਹੀਂ ਹੈ, ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਐਮਐਲਏ ਦੇ ਨਾਲ ਦੇ ਜਿਹੜੇ ਵਰਕਰ ਕਹੇ ਜਾਂਦੇ ਨੇ ਜਾਂ ਉਹਦੇ ਨਾਲ ਰਹਿੰਦੇ ਨੇ, ਉਹਨਾਂ ਦੇ ਵੱਲੋਂ ਫੋਨ ਕਰਕੇ ਧਮਕੀਆਂ ਦਿੱਤੀਆਂ ਗਈਆਂ, ਤਾਂ ਫਿਰ Facebook ਤੇ ਪੋਸਟਾਂ ਪਾਈਆਂ ਗਈਆਂ, ਸ਼ਾਇਦ ਇਹ ਚੀਜ਼ ਸਪਸ਼ਟ ਹੁੰਦੀ ਆ ਕਿ ਵਾਕਿਆ ਦੇ ਵਿੱਚ ਉਹ ਰਿਕਾਰਡਿੰਗ ਜਿਹੜੀ ਐਮਐਲਏ ਦੀ ਹੈ ਤੇ ਇੱਕ ਐਮਐਲਏ ਦੇ ਵੱਲੋਂ ਐਸੀ ਸ਼ਬਦਾਵਲੀ ਵਰਤੀ ਜਾਣੀ ਔਰਤਾਂ ਦੇ ਪ੍ਰਤੀ, ਪੰਜਾਬ ਦੀਆਂ ਧੀਆਂ ਭੈਣਾਂ ਪ੍ਰਤੀ, ਖਾਸ ਕਰ ਰਾਮਗੜੀਏ ਭਾਈਚਾਰੇ ਪ੍ਰਤੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਵੇਂ ਤੁਸੀਂ ਸਭ ਤੋਂ ਪਹਿਲਾਂ ਤੁਹਾਡਾ ਸਵਾਲ ਹੈ ਵੀ ਜਿਹੜੇ ਇਹ ਆਡੀਓ ਹੈ ਵੀ ਕੁਝ ਲੋਕ ਕਹਿ ਰਹੇ ਆ ਵੀ ਇਹ ਜਿਹੜੀ ਹੈ ਆਡਿਟ ਕੀਤੀ ਗਈ ਹੈ, ਪਰ ਅੱਜ ਮੇਰੇ ਖਿਆਲ ਦੇ ਵਿੱਚ ਅੱਠ ਦਸ ਦਿਨ ਹੋ ਗਏ ਸ਼ਾਇਦ ਇਹਨੂੰ ਆਡੀਓ ਚੱਲਦੀ ਨੂੰ।
ਹੂੰ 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 ਤੇ ਚਾਰ ਚਾਰ ਕੁ ਦਿਨ ਹੋਏ, ਚਾਰ ਕੁ ਦਿਨ ਹੀ ਹੋਏ। ਹਾਂ, ਚਾਰ ਕੁ ਦਿਨ ਹੋਏ ਆ।
ਹਾਂ ਚਲੋ ਚਾਰ ਦਿਨ ਲਾ ਲਓ, ਚਾਰ ਪੰਜ ਦਿਨ ਹੋ ਗਏ ਆਡੀਓ ਚੱਲਦੀ ਨੂੰ। ਨਾ ਤਾਂ ਕੋਈ ਐਮ ਐਲ ਏ ਸਾਹਿਬ ਦਾ ਉਹ 'ਚ ਬਿਆਨ ਆਇਆ, ਨਾ ਕਿਸੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਦਾ ਕੋਈ ਬਿਆਨ ਆਇਆ ਵੀ ਇਹ ਆਡੀਓ ਐਡਿਟ ਹੈ, ਇਹ ਗਲਤ ਹੈ, ਪਰ ਪਰਚਾ ਕਰਤਾ ਬਿਨਾਂ ਛਾਣਬੀਨ ਤੋਂ ਪਰਚਾ ਕਰਨਾ।
ਬਿਲਕੁਲ ਬਿਲਕੁਲ।
ਕੱਲ੍ਹ ਦੀ ਇੱਕ ਫੇਕ ਵੀ ਖਬਰ ਉਡਾਈ ਜਾ ਰਹੀ ਹੈ ਵੀ ਆਹ ਪੋਸਟਰ ਜਾਰੀ ਕੀਤਾ ਕਿਸੇ ਨੇ ਵੀ ਇਹ ਆਡੀਓ ਐਡਿਟ ਕੀਤੀ ਗਈ ਹੈ ਜੀ, ਇਹਦਾ ਸਰਟੀਫਿਕੇਟ ਮਿਲ ਗਿਆ, ਪਰ ਉਹ ਇੱਕ ਗੁੰਮਰਾਹ ਕਰਨ ਦਾ ਤਰੀਕਾ ਹੈ।
ਪੋਸਟ ਦੀ। ਹਾਂ
ਜੇ ਆਡੀਓ ਐਡਿਟ ਹੈ ਤਾਂ ਐਮ ਐਲ ਏ ਸਾਹਿਬ ਕਿਉਂ ਚੁੱਪ ਨੇ, ਕਿਉਂ ਨਹੀਂ ਬੋਲ ਰਹੇ? ਉਹਨਾਂ ਨੂੰ ਆ ਕੇ ਮੀਡੀਆ ਦੇ ਸਾਹਮਣੇ ਦੱਸਣਾ ਚਾਹੀਦਾ ਵੀ ਇਹ ਆਡੀਓ ਗਲਤ ਹੈ। ਹਾਲਾਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੀ ਭੈਣ ਜਿਹੜੀ ਕੰਮ ਕਰਦੀ ਸੀ, ਉਹ ਤਿੰਨ ਸਾਲ ਹੋ ਗਏ ਛੱਡ ਗਏ, ਕੁਲਦੀਪ ਕੌਰ, ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਉਹ, ਉਹਨਾਂ ਨੇ ਵੀ ਇਹ ਸਪਸ਼ਟ ਕੀਤਾ। ਅੱਜ ਮੈਂ ਉਹਨਾਂ ਦੀ ਲਾਈਵ ਦੇਖ ਰਿਹਾ ਸੀ, ਉਹਨਾਂ ਨੇ ਸਪਸ਼ਟ ਕੀਤਾ ਕਿ ਕਿਉਂ ਨਹੀਂ ਐਮ ਐਲ ਏ ਸਾਹਿਬ ਬੋਲੇ, ਇਹਦਾ ਮਤਲਬ ਵੀ ਆਡੀਓ ਉਹ ਬਿਲਕੁਲ ਸਹੀ ਹੈ। ਔਰ ਜਿਹੜੀ ਸੈਕੰਡ ਤੁਸੀਂ ਗੱਲ ਪੁੱਛੀ ਹੈ ਵੀ ਰਾਮਗੜੀਆ ਭਾਈਚਾਰੇ ਬਾਰੇ ਜਿਹੜੀਆਂ ਉਹਨਾਂ ਨੇ ਕੀਤੀਆਂ ਗੱਲਾਂ, ਯਾਰ ਅਜਿਹੇ ਲੋਕ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਵੀ ਅਸੀਂ ਇੱਕ ਐਮ ਐਲ ਏ ਦਾ ਕਿੱਡਾ ਮਾਣ ਸਤਿਕਾਰ ਵਾਲਾ ਜਿਹੜਾ ਲੋਕਾਂ ਨੇ ਤੁਹਾਨੂੰ ਅਹੁਦਾ ਦਿੱਤਾ ਹੋਇਆ, ਸੰਵਿਧਾਨਕ ਅਹੁਦਾ, ਤੁਸੀਂ ਉਸ 'ਤੇ ਬੈਠ ਕੇ ਆਪਦੇ ਹੀ ਵਲੰਟੀਅਰਾਂ ਦੇ ਖਿਲਾਫ ਜਾਤੀ ਜਿਹੜਾ ਸੂਚਕ ਹੀ ਕਹਾਂਗੇ ਉਹਨੂੰ ਆਪਾਂ, ਜਿਹੜਾ ਰਾਮਗੜੀਆ ਭਾਈਚਾਰੇ ਨੂੰ ਬੋਲਿਆ, ਔਰ ਸਿੱਖਾਂ ਦੀ ਪੱਗ ਦੇ ਖਿਲਾਫ, ਇਹ ਜਿਹੜੀਆਂ ਤਿੰਨੇ ਚੀਜ਼ਾਂ, ਅਸੀਂ ਇਕੱਲੇ ਰਾਮਗੜੀਆ ਭਾਈਚਾਰੇ ਨੂੰ ਜਿਹੜਾ ਬੋਲਿਆ ਉਹਦੀ ਤਾਂ ਨਿਖੇਧੀ ਕਰਦੇ ਹੀ ਕਰਦੇ ਹਾਂ, ਪਰ ਜਿਹੜੀਆਂ ਸਾਡੀਆਂ ਭੈਣਾਂ ਹੈ ਰਾਮਗੜੀਆ ਆਮ ਆਦਮੀ ਪਾਰਟੀ 'ਚ ਕੰਮ ਕਰਦੀਆਂ ਬਤੌਰ ਵਲੰਟੀਅਰ, ਉਹ ਵੀ ਸਾਡੇ ਸਮਾਜ ਦੀਆਂ ਕਿੰਨੀਆਂ ਲੜਕੀਆਂ, ਮਨਦੀਪ ਕੌਰ ਹੈ, ਕਿੰਨੀਆਂ ਲੜਕੀਆਂ, ਮੈਂ ਸ਼ਰਨਜੀਤ ਕੌਰ ਮਾਨਸਾ ਤੋਂ ਹੈ, ਮੈਂ ਤੁਹਾਨੂੰ ਘੱਟੋ ਘੱਟ ਵੀ ਇੰਨੀਆਂ ਲੜਕੀਆਂ ਗਿਣਾ ਦਿੰਦਾ ਜਿਹੜੀਆਂ ਸਾਡੇ ਰਾਮਗੜੀਆ ਪਰਿਵਾਰਾਂ ਦੀਆਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੀਆਂ, ਉਹਨਾਂ ਦੇ ਪ੍ਰਤੀ ਵੀ ਇਹ ਸ਼ਬਦਾਵਲੀ ਜਿਹੜੀ ਉਹ ਕਿੰਨੀ ਮਾੜੀ ਹੈ, ਇਹਦੀ ਵੀ ਅਸੀਂ ਨਿੰਦਿਆ ਕਰਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਸਾਡੇ ਜਿੰਨਾ ਜਥੇਬੰਦਕ ਢਾਂਚਾ ਉਹਦੇ ਤੱਕ ਆਪਣੇ ਸਾਧਨਾਂ ਰਾਹੀਂ ਗੱਲ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਔਰ ਕਰ ਰਹੇ ਹਾਂ ਕਿ ਅਸੀਂ ਐਮ ਐਲ ਏ ਸਾਹਿਬ ਨੂੰ ਪੰਜ ਤਰੀਕ ਤੱਕ ਦਾ ਟਾਈਮ ਦਿੱਤਾ ਸਾਡੇ ਨੈਸ਼ਨਲ ਕਨਵੀਨਰ ਬਾਈ ਹਰਜੀਤ ਸਿੰਘ ਜੀ ਰਾਮਗੜੀਆ ਨੇ, ਵੀ ਜੇ ਉਹ ਕੋਈ ਆਪਦਾ ਸਪਸ਼ਟੀਕਰਨ ਦਿੰਦੇ ਆ ਜਾਂ ਉਹਨਾਂ ਨੇ ਇਹ ਸ਼ਬਦਾਵਲੀ ਉਹ ਜਿਹੜੀ ਉਹ ਕਿਸ ਲਹਿਜੇ 'ਚ ਬੋਲੀ ਹੈ, ਉਹਦੇ ਕੀ ਕਾਰਨ ਸੀ, ਕੋਈ ਕਾਰਨ ਜਾਂ ਇਹ ਐਡਿਟ ਹੈ ਜਾਂ ਕੀ ਹੈ, ਸਪਸ਼ਟ ਕਰਨ। ਨਹੀਂ ਤਾਂ ਪੰਜ ਤਰੀਕ ਤੋਂ ਬਾਅਦ ਰਾਮਗੜੀਆ ਅਕਾਲ ਜਥੇਬੰਦੀ ਸਾਰੇ ਸਹਿਯੋਗੀ ਦਲਾਂ ਨੂੰ ਨਾਲ ਲੈ ਕੇ, ਪੱਤਰਕਾਰ ਭਾਈਚਾਰੇ ਨੂੰ ਨਾਲ ਲੈ ਕੇ, ਜਿਨ੍ਹਾਂ ਨਾਲ ਵਧੀਕੀਆਂ ਹੋਈਆਂ ਉਹਨਾਂ ਨੂੰ ਨਾਲ ਲੈ ਕੇ ਰਾਮਪੁਰਾ ਵਿਧਾਨ ਸਭਾ ਹਲਕੇ ਦੇ ਵਿੱਚ ਆਪਣਾ ਪੂਰਾ ਸੰਘਰਸ਼ ਕਰੂਗੀ। ਮੈਂ ਤੁਹਾਡੇ ਇੱਕ ਹੋਰ ਧਿਆਨ 'ਚ ਲਿਆ ਦਿੰਦਾ ਵੀ ਜਦੋਂ ਪਾਰਲੀਮੈਂਟ ਚੋਣਾਂ ਹੋਈਆਂ ਉਦੋਂ ਇਹਨਾਂ ਦੇ ਇੱਕ ਮੰਤਰੀ ਹੈ ਹਰਜੋਤ ਸਿੰਘ, ਨਹੀਂ ਨਹੀਂ ਆਪਣਾ ਲਾਲਜੀਤ ਭੁੱਲਰ, ਲਾਲਜੀਤ ਭੁੱਲਰ, ਉਹਨਾਂ ਨੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਿਆ ਔਰ ਇਲੈਕਸ਼ਨ ਦੇ ਪਹਿਲੇ ਹੀ ਜਦੋਂ ਅਜੇ ਕਾਗਜ਼ੀ ਭਰ ਰਹੇ ਸੀ, ਦਾਖਲ ਕਰ ਰਹੇ ਸੀ, ਉਦੋਂ ਉਹਨਾਂ ਨੇ ਰਾਮਗੜੀਆ ਸਮਾਜ ਬਾਰੇ ਔਰ ਸੁਨਿਆਰ ਭਾਈਚਾਰੇ ਬਾਰੇ ਮੰਦੀ ਸ਼ਬਦਾਵਲੀ ਬੋਲੀ ਸੀ।
ਬੈਂਸ, ਲਾਲਜੀਤ ਭੁੱਲਰ, ਹਾਂ ਉਹਨਾਂ ਨੇ ਕਿਹਾ ਬਿਲ ਬਿਲਕੁਲ।
ਉਹਨਾਂ ਨੂੰ ਵੀ ਅਸੀਂ ਮਾਨ ਸਾਹਿਬ ਨੂੰ ਅਲਟੀਮੇਟਮ ਦੇ ਕੇ ਇਹ ਕਿਹਾ ਸੀ ਵੀ ਭਾਈ ਇਹ ਬੰਦੇ ਦੀ ਜਿਹੜੀ ਤੁਸੀਂ ਲੋਕ ਸਭਾ ਦੀ ਟਿਕਟ ਆ ਉਹ ਰੱਦ ਕਰੋ, ਇਹਨੂੰ ਪਾਰਟੀ 'ਚੋਂ ਬਰਖਾਸਤ ਕਰੋ, ਪਰ ਉਹਨਾਂ ਨੇ ਨਹੀਂ ਕੀਤਾ। ਅਸੀਂ ਇੱਕ ਸੌ ਸੱਠ ਬੰਦਿਆਂ ਦੀ ਟੀਮ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਸਮੁੱਚੇ ਪੰਜਾਬ 'ਚੋਂ ਲੈ ਕੇ ਗਏ। ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ, ਖਡੂਰ ਸਾਹਿਬ ਦੇ ਜਿੰਨੇ ਵਿਧਾਨ ਸਭਾ ਹਲਕੇ ਆ, ਉੱਥੇ ਰਾਮਗੜ੍ਹੀਆ ਅਕਾਲ ਜਥੇਬੰਦੀ ਦੀ ਟੀਮ ਨੂੰ ਵੰਡ ਕੇ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਬਾਈ ਹਜ਼ਾਰ ਪੰਪਲੇਟ ਇੱਕ ਵਿਧਾਨ ਸਭਾ 'ਚ ਵੰਡਿਆ ਸੀ ਔਰ ਸਮੁੱਚੇ ਲੋਕਾਂ ਨੂੰ ਜਾਗਰਤ ਕੀਤਾ। ਔਰ ਮੈਂ ਤਾਂ ਇਹ ਮੰਨਦਾ ਸੀਗਾ ਵੀ ਉਹ ਲੋਕ ਇਹ ਮੰਨਦੇ ਸੀ ਵੀ ਇਹ ਹਾਰ ਸਕਦਾ ਜਿਹੜਾ ਲਾਲਜੀਤ ਭੁੱਲਰ ਹੈ, ਪਰ ਜਦੋਂ ਉਹਦੀ ਜਮਾ ਤੀਸਰੇ ਨੰਬਰ ਤੇ ਆਇਆ, ਉਹ ਦੂਸਰੇ ਨਹੀਂ ਤੀਸਰੇ ਨੰਬਰ ਤੇ ਆਇਆ। ਜਿਹੜਾ ਤੀਸਰੇ ਨੰਬਰ ਤੇ ਆਉਣ ਦਾ ਕਾਰਨ ਲੋਕ ਮੰਨਦੇ ਸੀ ਵੀ ਰਾਮਗੜ੍ਹੀਆ ਅਕਾਲ ਜਥੇਬੰਦੀ ਦਾ ਜਿਹੜਾ ਹੈਗਾ ਪ੍ਰਦਰਸ਼ਨ ਹੈ, ਇਹਨਾਂ ਦਾ ਸੰਘਰਸ਼ ਹੈ, ਉਹਨੇ ਇਹ
ਤਾਂ ਲੱਗਦਾ ਫਿਰ ਤੁਹਾਡਾ ਜਿਵੇਂ ਤੁਸੀਂ ਹੁਣ ਵੀ ਕਾਲ ਦਿੱਤੀ ਹੈ, ਐਸਾ ਕੁਝ ਬੋਲਿਆ ਉਹਨਾਂ ਦੇ ਵੱਲੋਂ, ਹਾਲਾਂਕਿ ਹਾਲੇ ਤੱਕ ਕੁਝ ਨਹੀਂ ਬੋਲੇ, ਚਾਹੇ ਉਹ ਆਡੀਓ ਵਾਇਰਲ ਦੇ ਬਾਰੇ ਦੇ ਵਿੱਚ ਹੋਵੇ, ਚਾਹੇ ਰਾਮਗੜੀਆ ਸਮਾਜ ਦੇ ਬਾਰੇ ਦੇ ਵਿੱਚ ਹੋਵੇ, ਚਾਹੇ ਔਰਤਾਂ ਦੀ ਮੰਦੀ ਸ਼ਬਦਾਵਲੀ ਦੇ ਬਾਰੇ ਦੇ ਵਿੱਚ, ਲੱਗਦਾ ਕਿ ਜਿਵੇਂ ਉਹ ਲਾਲਜੀਤ ਭੁੱਲਰ ਹੋਰਾਂ ਦੀਆਂ ਜੜ੍ਹਾਂ ਦੇ ਵਿੱਚ ਤੁਹਾਡਾ ਸੰਘਰਸ਼ ਬੈਠਾ, ਹੋਣ ਵਾਲਾ ਸੰਘਰਸ਼ ਵੀ ਬਲਕਾਰ ਸਿੱਧੂ ਦੀਆਂ ਜੜ੍ਹਾਂ 'ਚ ਬੈਠੂ ਤੁਹਾਡਾ?
ਬਿਲਕੁਲ ਜੀ। ਵੇਖੋ, ਉੱਥੇ ਤਾਂ ਸਾਡੇ ਭਾਈਚਾਰੇ ਦੀ ਜਿਹੜੀ ਵੋਟ ਘੱਟ ਸੀ ਖਡੂਰ ਸਾਹਿਬ ਦੇ ਵਿੱਚ। ਮੈਂ ਇੱਥੇ ਬਲਕਾਰ ਸਿੱਧੂ ਨੂੰ ਯਾਦ ਕਰਾ ਦਿੰਦਾ ਵੀ ਇਹ ਇਲਾਕਾ ਨਾ ਜਿਹੜਾ, ਇੱਥੇ ਇਕੱਲੇ ਰਾਮਗੜ੍ਹੀਆ ਭਾਈਚਾਰੇ ਦੀ ਬੱਤੀ ਹਜ਼ਾਰ ਵੋਟ ਹੈ ਰਾਮਪੁਰਾ ਫੂਲ ਦੇ ਵਿੱਚ, ਜਿਹਦੇ ਵਿੱਚੋਂ ਇਹਨਾਂ ਨੂੰ ਸਭ ਨਾਲੋਂ ਵੱਧ ਪਤਾ ਹੋਊਗਾ ਕਿ ਭਾਈ ਰੂਪਾ ਪਿੰਡ ਆ ਜਿਹੜਾ, ਉਹ ਰਾਮਗੜ੍ਹੀਆ ਇਤਿਹਾਸ ਨਾਲ ਜੁੜਿਆ ਹੋਇਆ ਹੈ ਭਾਈ ਰੂਪਾ ਪਿੰਡ, ਤੇ ਘੱਟੋ ਘੱਟ ਵੀ ਪੰਜਾਹ ਪਰਸੈਂਟ ਵੋਟ ਇਕੱਲੇ ਭਾਈ ਰੂਪੇ ਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਦੀ ਹੈ। ਔਰ ਹੋਰ ਵੀ ਮੈਂ ਸੱਤ ਪਿੰਡ ਇਸ ਤਰ੍ਹਾਂ ਦੇ ਹੈ, ਜੇ ਮੈਂ ਨਾਮ ਲਵਾਂਗਾ ਤਾਂ ਹੋ ਸਕਦਾ ਮੈਂ ਇੱਧਰ ਉੱਧਰ ਕਰ ਜਾਂ, ਪਰ ਸੱਤ ਪਿੰਡ ਹੋਰ ਅਜਿਹੇ ਹੈ ਜਿੱਥੇ ਪੱਚੀ ਤੋਂ ਤੀਹ ਪਰਸੈਂਟ ਵੋਟ ਰਾਮਗੜ੍ਹੀਆ ਕਾਲ ਰਾਮਗੜ੍ਹੀਆ ਭਾਈਚਾਰੇ ਦੀ ਹੈ। ਇਹ ਜਿਹੜੀ ਅਸੀਂ ਇਹਨਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਸਾਡੇ ਕੋਲ ਸਿੱਖ ਵਾਲਾ ਭਾਈ ਰੂਪਾ ਤੋਂ ਜਿੰਨੇ ਸਾਡੇ ਸੰਗਠਨ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੀ ਸਾਨੂੰ ਕਾਲ ਆ ਰਹੀ ਹੈ ਕਿ ਆਓ ਤੁਸੀਂ ਇਹਦੇ 'ਤੇ ਆਪਾਂ ਕੋਈ ਮੀਟਿੰਗ ਕਰੀਏ। ਅਸੀਂ ਮੀਟਿੰਗ ਵੀ ਇੱਕ ਤਾਂ ਅਸੀਂ ਕਰ ਲਈ ਮੀਟਿੰਗ, ਪਰ ਅਸੀਂ ਜਿਹੜਾ ਤੁਹਾਡਾ ਤਿੰਨ ਤਰੀਕ ਵਾਲਾ ਪ੍ਰੋਟੈਸਟ ਹੈ, ਜਿਹੜਾ ਮਨਿੰਦਰ ਦੇ ਸੰਬੰਧ ਜਿਹੜਾ ਪਰਚਾ ਹੋਇਆ, ਉਹਨੂੰ ਰੱਦ ਕਰਾਉਣ ਵਾਸਤੇ ਜਿਹੜਾ ਤਿੰਨ ਤਰੀਕ ਦਾ ਸੰਘਰਸ਼ ਹੈ, ਉਦੋਂ ਸਾਡੇ ਨੈਸ਼ਨਲ ਕਨਵੀਨਰ ਬਾਈ ਹਰਜੀਤ ਸਿੰਘ ਜੀ ਰਾਮਗੜ੍ਹੀਆ ਆਉਣਗੇ, ਸਾਡੀ ਸਮੁੱਚੀ ਜ਼ਿਲ੍ਹੇ ਦੀ ਟੀਮ ਆਊਗੀ, ਪੰਜਾਬ ਪ੍ਰਧਾਨ ਆਉਣਗੇ ਸਾਡੇ, ਔਰ ਸਾਡੇ ਜਿਹੜੇ ਪੰਜਾਬ ਦੇ ਚੇਅਰਮੈਨ ਨੇ ਸਗੂ ਸਾਹਿਬ, ਉਹ ਆ ਰਹੇ ਨੇ। ਅਸੀਂ ਤਿੰਨ ਤਰੀਕ ਨੂੰ ਹੀ ਆਪਦਾ ਇੱਕ ਬਣਾ ਕੇ ਵੀ ਸਾਡਾ ਕੀ ਪਲਾਨ ਹੈ, ਵਿਧਾਨ ਸਭਾ ਹਲਕਾ ਰਾਮਪੁਰਾ ਫੁੱਲ ਦੇ ਵਿੱਚ ਅਸੀਂ ਕਿਸ ਤਰ੍ਹਾਂ ਲੋਕਾਂ 'ਚ ਵਿਚਰਨਾ ਔਰ ਰਿਜ਼ਲਟ ਕੀ ਦੇਣਾ ਇਹਨਾਂ ਨੂੰ, ਉਹ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਊਗਾ।
ਇੱਕ ਹੋਰ ਗੱਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਉਸ ਤੋਂ ਬਾਅਦ ਇੱਕ ਆਡੀਓ ਹੋਰ ਵਾਇਰਲ ਹੁੰਦੀ ਆ ਇਹਨਾਂ ਦੇ ਵੱਲੋਂ, ਇਹਨਾਂ ਦੇ ਇੱਕ ਵਰਕਰ ਨੂੰ, ਚਾਹੇ ਵਰਕਰ ਦੇ ਵੱਲੋਂ ਉਹ ਆਡੀਓ ਕੀਤੀ ਕਾਲ ਕੀਤੀ ਜਾਂਦੀ ਹੈ ਮਨਿੰਦਰ ਨੂੰ, ਪਰ ਉਹਨਾਂ ਦੀ ਸ਼ਬਦਾਵਲੀ ਜਿਹੜੀ ਉਹ ਕਿਸੇ ਗੁੰਡੇ ਤੋਂ ਘੱਟ ਨਹੀਂ। ਮੈਂ ਕੱਲ੍ਹ ਵੀ ਕਿਹਾ ਸੀ ਕਿ ਗੁੰਡੇ ਦੇ ਵੱਲੋਂ ਕਾਲ ਕੀਤੀ ਜਾਂਦੀ ਆ, ਉਹ ਕਿਵੇਂ ਦੇਖਦੇ ਹੋ ਕਿ ਇੱਕ ਤਾਂ ਪਹਿਲਾਂ ਇੱਕ ਆਡੀਓ ਵਾਇਰਲ ਹੋਣੀ, ਬੜਾ ਕੁਝ ਬੋਲਣਾ, ਉਸ ਤੋਂ ਬਾਅਦ ਜੇਕਰ ਉਹਨੂੰ ਵਾਇਰਲ ਪਬਲਿਸ਼ ਕੀਤਾ, ਕਿਉਂਕਿ ਪੱਤਰਕਾਰ ਦਾ ਕੰਮ ਹੁੰਦਾ ਨਾ ਲੋਕਾਂ ਨੂੰ ਸ਼ੀਸ਼ਾ ਦਿਖਾਉਣਾ, ਜੇ ਉਹਨੂੰ ਪਬਲਿਸ਼ ਕੀਤਾ ਤਾਂ ਉਸ ਤੋਂ ਬਾਅਦ ਧਮਕੀਆਂ ਤੱਕ ਤੇ ਉਤਰੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਪਤਾ ਕੀ ਹੁੰਦਾ ਜੀ, ਜਦੋਂ ਜਹਾਜ਼ ਡੁੱਬਦਾ ਨਾ
ਹੂੰ ਬਿਲਕੁਲ।
ਤੇ ਉਹ ਫਿਰ ਇੱਧਰੋਂ ਇੱਧਰੋਂ ਚਾਰ ਚੁਫੇਰੇ ਹੱਥ ਪੈਰ ਮਾਰਦਾ ਇਹ ਸ਼ਾਇਦ ਮੈਂ ਇੱਥੋਂ ਬਚ ਜਾਂ, ਮੈਂ ਇੱਥੋਂ ਬਚ ਜਾਂ। ਜਿਹੜੇ ਲੋਕ ਭਟਕੇ ਹੋਏ ਲੋਕ ਹੈ, ਰਾਜਨੀਤਿਕ ਲੋਕਾਂ ਦੇ ਚੁੰਗਲ ਦੇ ਵਿੱਚ ਆ ਕੇ ਜਿਹੜੇ ਸਾਡੇ ਭਰਾ ਇਸ ਤਰ੍ਹਾਂ ਕਰਦੇ ਆ ਨਾ ਵੀ ਕਿਸੇ ਪੱਤਰਕਾਰ ਨੂੰ ਧਮਕੀ ਦੇਤੀ, ਕਿਸੇ ਹੋਰ ਜਥੇਬੰਦੀ ਦੇ ਲੀਡਰ ਨੂੰ ਧਮਕੀ ਦੇਤੀ ਜਾਂ ਕਿਸੇ ਹੋਰ ਆਪਣੇ ਵੀ, ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਆ, ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ, ਇਹਨਾਂ ਦੇ ਚੁੰਗਲ ਚੋਂ ਬਾਹਰ ਆ ਜਾਓ। ਤੁਸੀਂ ਪੰਜਾਬ ਦੇ ਪੱਖ ਦੀ ਗੱਲ ਕਰੋ, ਜਿਹੜੇ ਪੰਜਾਬ ਨਾਲ ਖੜ੍ਹਦੇ ਲੋਕ ਹੈ, ਚਾਹੇ ਮਨਿੰਦਰ ਵਰਗੇ ਲੋਕ ਹੈ ਜਾਂ ਸਮਾਜਿਕ ਜਥੇਬੰਦੀਆਂ ਸਾਡੀਆਂ, ਰਾਮਗੜ੍ਹੀਆ ਅਕਾਲ ਜਥੇਬੰਦੀ ਹੈ, ਕਿਸਾਨ ਯੂਨੀਅਨ ਹੈ, ਜਿਹੜੀਆਂ ਲੋਕਾਂ ਦੀ ਗੱਲ ਕਰਦੀਆਂ, ਤੁਸੀਂ ਉਹਨਾਂ ਨਾਲ ਖੜੋ, ਰਿਜ਼ਲਟ ਤੁਹਾਨੂੰ ਵਧੀਆ ਮਿਲੂਗਾ। ਤੁਸੀਂ ਲੀਡਰਾਂ ਦੇ ਚੁੰਗਲ ਦੇ ਵਿੱਚ ਆ ਕੇ ਆਪਣੇ ਭਾਈਚਾਰੇ ਦਾ ਜਿਹੜਾ ਤੁਸੀਂ ਖਰਾਬ ਕਰਦੇ ਹੋ ਨਾ ਸਿਸਟਮ, ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਔਰ ਮੈਂ ਹੋਰ ਵੀ ਜਿਹੜੇ ਬਲਕਾਰ ਸਿੱਧੂ ਦੇ ਨਾਲ ਲੋਕ ਜੁੜੇ ਹੋਏ ਆ ਜਾਂ ਕਈ ਲੋਕ ਹੋਰ ਵੀ ਵਿਚਾਰ ਕਰ ਰਹੇ ਹੋਣਗੇ, ਕਿਉਂਕਿ ਜਦੋਂ ਇੱਕ ਚੀਜ਼ ਸਾਹਮਣੇ ਆ ਜਾਂਦੀ ਨਾ, ਫਿਰ ਉਹ ਸੈਕਿੰਡ ਥਰਡ ਹੋਰ ਵੀ ਲੋਕਾਂ ਦੇ ਉਹ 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 ਸ਼ੋਅ ਕੀ ਕਰਦੇ ਆ ਉਹ ਲੋਕ, ਉਹ ਸ਼ੋਅ ਇਹ ਕਰਦੇ ਆ ਵੀ ਅਸੀਂ ਐਮ ਐਲ ਏ ਦੇ ਸਭ ਤੋਂ ਨੇੜੇ ਆ।
ਬਿਲਕੁਲ ਬਿਲਕੁਲ ਬਿਲਕੁਲ। ਆਉਂਦੀ ਆਉਂਦੀ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਨਜ਼ਦੀਕੀ ਆ।
ਹਾਂ, ਉਹ ਭਰਾਵੋ, ਇਹ ਤੁਹਾਡਾ ਐਮ ਐਲ ਏ ਰਹਿਣਾ ਹੀ ਨਹੀਂ, ਇਹਦੀ ਐਮ ਐਲ ਏ ਸ਼ਿਪ ਥੋੜ੍ਹੇ ਦਿਨਾਂ ਦੀ ਹੈ। ਉਹ ਪਰਚਾ ਮੇਰੇ ਖਿਆਲ ਦੇ ਵਿੱਚ ਜੇ ਆਪਾਂ ਤਕੜੇ ਰਹੇ ਸਾਰੇ ਤਾਂ ਐਮ ਐਲ ਏ ਸ਼ਿਪ ਤਾਂ ਚਲੋ ਹੋ ਸਕਦਾ ਵੀ ਨਾ ਜਾਵੇ, ਪਰ ਪਾਰਟੀ ਦੇ ਉਹਦਾ ਵਿੱਚੋਂ ਬਾਈਕ ਬਾਈਕਾਟ ਹੋਣਾ ਲਗਭਗ ਤੈਅ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਵੀ ਪਤਾ ਹੈ ਕਿ ਜੇ ਅਸੀਂ ਇਸ ਐਮ ਐਲ ਏ ਨੂੰ ਇਹਦਾ ਕੁਛ ਨਾ ਕੀਤਾ ਤਾਂ ਸਮੁੱਚੇ ਪੰਜਾਬ ਦੇ ਵਿੱਚ ਇਹਦਾ ਇੱਕ ਬਹੁਤ ਵੱਡਾ ਮੈਸੇਜ ਆਊਗਾ ਔਰ ਆਮ ਆਦਮੀ ਪਾਰਟੀ ਦੀਆਂ ਮੈਂ ਕਹਿੰਦਾ ਵੀ ਸੱਠ ਸੱਤਰ ਸੀਟਾਂ 'ਤੇ ਜ਼ਮਾਨਤ ਵੀ ਜ਼ਬਤ ਹੋ ਜਾਊਗੀ ਜੇ ਇਹਨਾਂ ਨੇ ਇਹ ਬਲਕਾਰ ਸਿੱਧੂ ਦਾ ਕੁਛ ਨਾ ਕੀਤਾ।
ਜੀ ਧੀਮਾਨ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਬਾਈ ਜੀ, ਓਕੇ ਜੀ, ਧੰਨਵਾਦ।
ਸੋ ਰਾਮਗੜੀਆ ਭਾਈਚਾਰੇ ਤੋਂ ਧੀਮਾਨ ਸਾਹਿਬ ਮੇਰੇ ਨਾਲ ਸੀ, ਗੱਲਬਾਤ ਕੀਤੀ, ਜਿਨ੍ਹਾਂ ਦੇ ਵੱਲੋਂ ਪੰਜ ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਕਿ ਜੇਕਰ ਪੰਜ ਤਾਰੀਖ ਤੱਕ ਕਿਸੇ ਤਰ੍ਹਾਂ ਦੀ ਬਲਕਾਰ ਸਿੱਧੂ ਹੋਰਾਂ ਦੇ ਵੱਲੋਂ ਇਸ ਤੇ ਆਪਣਾ ਪੱਖ ਜਿਹੜਾ ਨਹੀਂ ਰੱਖਿਆ ਜਾਂਦਾ ਤਾਂ ਉਸ ਤੋਂ ਬਾਅਦ ਵੱਡਾ ਐਕਸ਼ਨ ਸਾਡੇ ਵੱਲੋਂ ਜਿਹੜਾ ਹੈਗਾ ਉਹ ਕੀਤਾ ਜਾਵੇਗਾ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।